ਕਬੱਡੀ ਕੱਪ ਕਰਾਉਣੇ ਸੌਖੀਆਂ ਗੱਲਾਂ ਨਹੀਂ ਹੁੰਦੀਆਂ, ਟੀਮਾਂ ਨੂੰ ਜੋੜਨਾ, ਲੋਕਾਂ ਨੂੰ ਆਪਣੇ ਨਾਲ ਜੋੜਨਾ। ਸਭ ਤੋਂ ਵੱਡੀ ਗੱਲ ਕਿ ਬੱਚਿਆਂ ਨੂੰ ਕਬੱਡੀ ਦੇ ਰਾਹ ਤੇ ਪਾ ਰਹੇ ਨੇ, ਆਪਣੀ ਮਾਂ ਖੇਡ ਹੈ ਜਿਹੜੀ ਕਬੱਡੀ ਪ੍ਰਮੋਟ ਕਰ ਰਹੇ ਨੇ ਤੇ ਨਸ਼ਿਆਂ ਤੋਂ ਦੂਰ ਕਰ ਰਹੇ ਨੇ। ਮੇਰੇ ਵੱਲੋਂ ਸਾਰੇ ਕਲੱਬ ਦਾ ਬਹੁਤ ਬਹੁਤ, ਜੀ ਦਾ ਬਹੁਤ ਬਹੁਤ ਧੰਨਵਾਦ, ਪੰਜਾਬ ਕਾਰ ਪੁਆਇੰਟ ਵਾਲਿਆਂ ਦਾ ਧੰਨਵਾਦ, ਖੰਗੂੜਾ ਪ੍ਰਾਪਰਟੀ ਡੀਲਰ ਦਾ। ਮੈਂ ਕਹਿੰਦੀ ਆ ਇਸ ਵਾਰੀ ਇਹਨਾਂ ਨੇ ਕਬੱਡੀ ਮੈਚ ਤੇ ਇੱਕ ਗੱਡੀ ਦਿੱਤੀ, ਅਗਲੀ ਵਾਰੀ 10 ਗੱਡੀਆਂ ਵੰਡਣ, ਇਹਨਾਂ ਦੀ ਪ੍ਰਾਪਰਟੀ ਇੰਨੀ ਕੁ ਵੱਧ ਜਾਵੇ, ਇਹਨਾਂ ਦਾ ਕਾਰੋਬਾਰ ਹੈ ਜਿਹੜਾ ਇੰਨਾ ਕੁ ਵਾਧਾ ਹੋਵੇ ਤੇ ਸਾਰੇ ਪਾਸੇ ਖੰਗੂੜਾ ਸਾਹਿਬ, ਖੰਗੂੜਾ ਸਾਹਿਬ ਹੋਵੇ, ਕੱਲ੍ਹ ਨੂੰ ਇਹਨਾਂ ਦੇ ਪੈਟਰੋਲ ਪੰਪ ਚੱਲਣ। ਤੇ ਹੁਣ ਮੈਂ ਇੱਕ ਛੋਟਾ ਜਿਹਾ ਨਜ਼ਰਾਨਾ ਇਹਨਾਂ ਵਾਸਤੇ ਲੈ ਕੇ ਆਈ ਹਾਂ। ਆਹ ਉਹਦੀ ਬਸ। ਸੋ ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਚੈੱਕ ਹੈ ਜਿਹੜਾ ਇਹ ਕਬੱਡੀ ਕੱਪ ਲਈ ਅਸੀਂ ਇਹਨਾਂ ਨੂੰ ਦੇ ਰਹੇ ਹਾਂ। 1 ਲੱਖ 1 ਰੁਪਏ ਦਾ ਚੈੱਕ, 1,01,000 ਦਾ। ਇੱਕ ਵਾਰੀ ਇਹਨਾਂ ਲਈ ਤਾੜੀਆਂ ਜ਼ਰੂਰ ਲਾ ਦਿਓ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਇੰਨਾ ਵੱਡਾ ਕੰਮ ਕਰਨਾ ਬਹੁਤ ਔਖੀ ਗੱਲ ਹੁੰਦੀ ਆ, ਹਨਾ? ਇਕੱਲੇ ਬੰਦੇ ਲਈ ਬਹੁਤ ਵੱਡੀ ਗੱਲ ਹੁੰਦੀ ਆ। ਕਬੱਡੀ ਕੱਪ ਕਰਾਉਣੇ ਸੌਖੀਆਂ ਗੱਲਾਂ ਨਹੀਂ ਹੁੰਦੀਆਂ, ਟੀਮਾਂ ਨੂੰ ਜੋੜਨਾ, ਲੋਕਾਂ ਨੂੰ ਆਪਣੇ ਨਾਲ ਜੋੜਨਾ। ਸਭ ਤੋਂ ਵੱਡੀ ਗੱਲ ਕਿ ਬੱਚਿਆਂ ਨੂੰ ਕਬੱਡੀ ਦੇ ਰਾਹ ਤੇ ਪਾ ਰਹੇ ਨੇ, ਆਪਣੀ ਮਾਂ ਖੇਡ ਹੈ ਜਿਹੜੀ ਕਬੱਡੀ ਪ੍ਰਮੋਟ ਕਰ ਰਹੇ ਨੇ ਤੇ ਨਸ਼ਿਆਂ ਤੋਂ ਦੂਰ ਕਰ ਰਹੇ ਨੇ। ਜੁਗ ਜੁਗ ਜੀਓ, ਰੱਬ ਕਰੇ ਤੁਹਾਡਾ ਕਾਰੋਬਾਰ ਹੋਰ ਜ਼ਿਆਦਾ ਵਧੇ। ਠੀਕ।
ਥੋੜੀ ਜਿਹੀ ਕਰੋ। ਬਸ। ਹੁਣ ਕੱਢ ਦੇ ਪਹਿਲਾਂ, ਪੂਰੀ ਘੁਮਾ, ਪੂਰੀ ਘੁਮਾ। ਚੱਲ, ਜਾਣ ਦੇ, ਜਾਣ ਦੇ, ਜਾਣ ਦੇ।
ਕੁੱਤਾ ਕਿੱਥੋਂ ਨਿਕਲ ਰਿਹਾ ਇਹ?
ਜਾਣ ਦੇ, ਥੋੜੀ ਜਾਣ ਦੇ ਪਿੱਛੇ।
ਗੱਡੀ ਚੋਂ।
ਚੱਲ, ਕਰ ਲੱਗ ਥੋੜੀ ਜਿਹੀ। ਥੋੜੀ ਜਿਹੀ ਅੱਗੇ ਕਰ। ਚੱਲ, ਬਸ, ਬਸ। ਬਸ, ਬਸ, ਜ਼ਿਆਦਾ ਕੱਢੇ ਨਹੀਂ। ਬਸ, ਬਸ, ਜਾਣ ਦੇ, ਜਾਣ ਦੇ, ਜਾਣ ਦੇ।